ਮਨਮੁਖ ਜੇ ਸਮਝਾਈਐ ਭੀ ਉਜੜ ਜਾਏ, ਬਿਨ ਹਰਿ ਨਾਮ ਨ ਛੂਟਸੀ ਮਰ ਨਰਕ ਸਮਾਏ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਮਨਮੁਖ ਨੂੰ ਜਿੰਨਾ ਮਰਜ਼ੀ ਸਮਝਾ ਲਓ। ਮਨਮੁਖ ਬੰਦਾ ਜਿਹੜਾ ਗੁਰੂ ਨਾਲ ਟੁੱਟਿਆ ਹੋਵੇ ਨਾ, ਜਿੰਨਾ ਮਰਜ਼ੀ ਉਹਦੇ ਲਾਗੇ ਤੁਸੀਂ ਜਾ ਜਾ ਕੇ ਕਹੀ ਜਾਵੋ, ਇਹ ਕੀ ਕਰੇਗਾ ਇੰਨੀ ਮਾਇਆ ਤੂੰ ਲੈਂਦਾ, ਬਦ ਦੁਆਈ ਤੂੰ ਮਾਇਆ ਕਰੇ ਇਕੱਤ, ਵੀ ਲੋਕਾਂ ਦੀਆਂ ਬਦ ਦੁਆਵਾਂ ਲੈ ਲੈ ਕੇ ਤੂੰ ਇੰਨੀ ਮਾਇਆ ਇਕੱਠੀ ਕਰੀ ਜਾ ਰਿਹਾ ਹੈ। ਪਾਪਾਂ ਬਾਝੋਂ ਹੋਵੈ ਨਾਹੀ, ਮੋਇਆਂ ਸਾਥ ਨਾ ਜਾਈ। ਇਹ ਗੱਲ ਯਾਦ ਰੱਖੀਂ, ਪਾਪਾਂ ਤੋਂ ਬਿਨਾਂ ਇਹ ਇਕੱਤਰ ਨਹੀਂ ਹੋਣੀ ਤੇ ਮਰਨ ਲੱਗਿਆਂ ਇਹ ਤੇਰੇ ਨਾਲ ਨਹੀਂ ਨਿਭਣੀ। ਉਹਨੂੰ ਜਿੰਨਾ ਮਰਜ਼ੀ ਸਮਝਾਈ ਜਾਓ, ਪਰ ਪਾਤਸ਼ਾਹ ਕਹਿਣਗੇ ਫਿਰ ਵੀ ਉਹਦੇ ਖਾਨੇ 'ਚ ਉਹ ਗੱਲ ਨਹੀਂ ਪੈਂਦੀ। ਸਾਧ ਸੰਗਤ, ਜਿਹੜਾ ਮਾਇਆ ਦੇ ਮੋਹ ਮਿੱਠੇ ਦੇ ਵਿੱਚ ਜੁੜਿਆ ਹੋਵੇ ਨਾ, ਸਤਿਗੁਰੂ ਪਾਤਸ਼ਾਹ ਕਹਿਣਗੇ ਇਹ ਵੀ ਇੱਕ ਮਿੱਠਾ ਮੋਹ ਹੈ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਮਨਮੁਖਾਂ ਨੂੰ ਜਿਹੜੀ ਹੈ ਉਹ ਮਾਇਆ ਬਿਨਾਂ ਦੰਦਾਂ ਤੋਂ ਖਾਈ ਜਾਂਦੀ, ਭਾਵ ਕਿ ਮਾਇਆ ਦੇ ਕੋਈ ਦੰਦ ਨਹੀਂ। ਤੇ ਗੁਰੂ ਸਾਹਿਬ ਜੀ ਕਹਿੰਦੇ ਕੁਰਬਾਨ ਕੀਤਾ ਤਿਸੈ ਵਿਟਹੁ ਜਿਨ ਮੋਹ ਮੀਠਾ ਲਾਇਆ। ਇਹ ਵੀ ਇੱਕ ਮਿੱਠਾ ਮੋਹ ਜਿਹੜਾ ਹੈ ਨਾ, ਉਹ ਰੱਬ ਨੇ ਸੰਸਾਰ ਦੇ ਉੱਤੇ ਲੋਕਾਂ ਨੂੰ ਲਾਇਆ ਹੋਇਆ ਹੈ। ਵੈਸੇ ਸਾਧ ਸੰਗਤ, ਆ ਪਤਾ ਲੱਗ ਜਾਵੇ ਨਾ ਬੰਦੇ ਨੂੰ ਕਿ ਸ਼ੂਗਰ ਹੈ, ਫਿਰ ਭਾਵੇਂ ਉਹ ਮਿੱਠਾ ਛੱਡ ਦੇਵੇ, ਪਰ ਜਿੰਨਾ ਚਿਰ ਗਿਆਨ ਨਹੀਂ ਹੁੰਦਾ ਕਿ ਸਾਨੂੰ ਸ਼ੂਗਰ ਹੋ ਗਈ, ਓਨਾ ਚਿਰ ਤੇ ਮਿੱਠਾ ਬੜਾ ਚੰਗਾ ਲੱਗਦਾ। ਚਾਹ ਵੀ ਪੀਣੀ ਹੋਵੇ ਤੇ ਕਵਾਂਗੇ ਮਿੱਠਾ ਥੋੜ੍ਹਾ ਜਿਹਾ ਵੱਧ ਪਾ ਕੇ ਪਿਆਓ। ਕੋਈ ਪਦਾਰਥ ਵੀ ਛਕਣਾ ਹੋਵੇ ਤੇ ਮਿੱਠੇ ਪਦਾਰਥ ਚੰਗੇ ਲੱਗਦੇ ਨੇ। ਪਰ ਸੱਚ ਜਾਣਿਓ ਸਾਧ ਸੰਗਤ, ਮਿੱਠਾ ਹੈ ਹੀ ਬੜਾ ਮਿੱਠਾ। ਗੁਰੂ ਸਾਹਿਬ ਜੀ ਕਹਿੰਦੇ ਜਿਵੇਂ ਆ ਮਿੱਠਾ ਮਨੁੱਖ ਨੂੰ ਚੰਗਾ ਲੱਗਦਾ ਹੈ ਨਾ, ਇਸੇ ਤਰ੍ਹਾਂ ਜਿਹੜਾ ਮਨਮੁਖ ਮਨੁੱਖ ਹੁੰਦਾ ਨਾ, ਉਹਨੂੰ ਮਾਇਆ ਬੜੀ ਚੰਗੀ ਲੱਗਦੀ। ਉਹਨੂੰ ਇਹ ਚੰਗਾ ਲੱਗਦਾ ਵੀ ਗੁਰਦੁਆਰੇ ਜਾਵਾਂ ਜਾਂ ਨਾ ਜਾਵਾਂ, ਮੱਥਾ ਟੇਕਾਂ ਜਾਂ ਨਾ ਟੇਕਾਂ, ਗੁਰੂ ਕੀ ਸੰਗਤ ਵਿੱਚ ਜਾ ਕੇ ਬੈਠਾਂ ਜਾਂ ਨਾ ਬੈਠਾਂ, ਪਰ ਕਾਰੋਬਾਰ ਤੇ ਸਮੇਂ ਅਨੁਸਾਰ ਪਹੁੰਚਣਾ ਮੇਰਾ ਬੜਾ ਜ਼ਰੂਰੀ ਹੈ। ਉਹਨੂੰ ਕਾਰੋਬਾਰ।